ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਆਪਾਂ ਪਹਿਲਾਂ ਗੱਲ ਕਰਨੀ ਹੈਗੀ ਹੈ ਕਿ ਜਿਹੜੀ ਆਪਣੇ ਨਾ ਅਰਜਨ ਛਾਲ ਬਾਰੇ ਆਪਾਂ ਇੱਕ ਨੁਸਖਾ ਪਾਇਆ ਸੀਗਾ, ਕਿਸੇ ਭੈਣ ਨੇ ਦੱਸਿਆ ਸੀ। ਉਹ ਭੈਣ ਹੈਗੇ ਨੇ ਜੀ ਤਪੇ ਤੋਂ, ਨਾਮ ਉਹਨਾਂ ਦਾ ਹੈਗਾ ਜਸਵਿੰਦਰ ਕੌਰ ਖਾਲਸਾ, ਮੈਂ ਪਹਿਲਾਂ ਵੀ ਦੱਸਿਆ ਸੀ। ਉਹ ਭੈਣ ਤਪੇ ਤੋਂ ਹੈਗੇ ਨੇ ਤੇ ਮੈਂ ਤੁਹਾਨੂੰ ਇਹ ਵੀ ਕਿਹਾ ਸੀਗਾ ਕਿ ਮੈਂ ਉਹਨਾਂ ਨੂੰ ਪੁੱਛੂੰਗੀ ਕਿ ਜੇ ਉਹਨਾਂ ਨੇ ਅਲਾਉ ਕੀਤਾ ਤਾਂ ਆਪਾਂ ਮੋਬਾਈਲ ਨੰਬਰ ਦਈਏ। ਉਹ ਭੈਣ ਕਹਿੰਦੇ ਵੀ ਉਵੇਂ ਤਾਂ ਨਾ ਦਿਓ, ਤਾਂ ਮੈਂ ਵੀ ਨਹੀਂ ਸੀ ਇਸ ਹੱਕ 'ਚ ਕਿ ਆਪਾਂ ਮਤਲਬ ਕਿ ਇਸੇ ਤਰ੍ਹਾਂ ਪਬਲਿਕਲੀ ਹੈ ਨਾ ਸਾਰਿਆਂ ਨੂੰ ਨੰਬਰ ਦਈਏ। ਤੇ ਫਿਰ ਭੈਣ ਨੂੰ ਮੈਂ ਕਿਹਾ ਕਿ ਜੇ ਕਿਸੇ ਭੈਣ ਨੂੰ ਜ਼ਰੂਰਤ ਹੋਵੇ ਤਾਂ ਤੁਹਾਡੇ ਨਾਲ ਗੱਲ ਕਰ ਲਏ। ਉਹ ਕਹਿੰਦੇ ਜੀ ਤੁਸੀਂ ਇਦਾਂ ਕਰਿਓ ਵੀ ਤੁਸੀਂ ਪੁੱਛ ਲਿਓ, ਮੈਸੇਜ ਮੇਰੇ ਤੋਂ ਪੁੱਛ ਕੇ ਤੁਸੀਂ ਅਗਲੇ ਨੂੰ ਦੱਸ ਦਿਓ, ਕਿਉਂਕਿ ਇਹਦਾ ਇੱਕ ਰੀਜ਼ਨ ਹੈ, ਮੈਂ ਤੁਹਾਨੂੰ ਦੱਸਦੀ ਹਾਂ ਕੀ ਕਾਰਨ ਹੈ ਭੈਣ ਦਾ, ਉਹ ਇਦਾਂ ਕਿਉਂ ਕਹਿੰਦੇ ਨੇ। ਉਹ ਕਹਿੰਦੇ ਨਾ ਵੀ ਮੈਂ ਹੈਗੀ ਆ ਪਾਠ ਪੂਜਾ ਕਰਨ ਵਾਲੀ ਲੇਡੀ, ਮਤਲਬ ਜ਼ਿਆਦਾ ਕਈ ਪਾਠ ਕਰਦੇ ਹੁੰਦੇ ਨੇ, ਸੋ ਉਹ ਮਤਲਬ ਕਾਫੀ ਜ਼ਿਆਦਾ ਰਿਲੀਜੀਅਸ ਲੇਡੀ ਹੈ, ਧਾਰਮਿਕ ਲੇਡੀ ਹੈਗੀ ਆ। ਤੇ ਉਹ ਕਹਿੰਦੇ ਮੈਂ ਪਾਠ ਵਗੈਰਾ ਕਰਦੀ ਹੁੰਨੀ ਆ ਤੇ ਮੈਨੂੰ ਨਾ ਵੀ ਜੇ ਘਰ 'ਚ ਵੀ ਕੋਈ ਆਵਾਜ਼ ਮਾਰ ਲੈਂਦਾ ਨਾ, ਮੈਂ ਪਾਠ ਕਰਦੀ ਹੋਵਾਂ ਤੇ ਬਾਹਰੋਂ ਕੋਈ ਆਵਾਜ਼ ਮਾਰਦੇ ਤੇ ਮੈਨੂੰ ਕਹਿੰਦੇ ਬਹੁਤ ਔਖਾ ਲੱਗਦਾ ਹੈਗਾ। ਤੇ ਕਹਿੰਦੇ ਫੇਰ ਜੇ ਵਿੱਚੋਂ ਇਦਾਂ ਫੋਨ ਆਉਣਗੇ ਤੇ ਮੈਨੂੰ ਔਖਾ ਲੱਗੂ। ਤਾਂ ਆਪਾਂ ਉਹਨਾਂ ਦੀ ਗੱਲ ਅੰਡਰਸਟੈਂਡ ਕੀਤੀ। ਚਲੋ ਜੇ ਕਿਸੇ ਨੂੰ ਬਾਹਲੀ ਹੋਈ ਐਮਰਜੈਂਸੀ ਹੋਈ ਵੀ ਅਸੀਂ ਡਾਇਰੈਕਟ ਗੱਲ ਕਰਨੀ ਹੈ, ਕਿਸੇ ਇੱਕ ਅੱਧੀ ਭੈਣ ਨੂੰ ਤਾਂ ਮੈਂ ਨੰਬਰ ਦੇ ਸਕਦੀ ਹਾਂ, ਪਰ ਬਹੁਤ ਜ਼ਿਆਦਾ ਨਹੀਂ ਆਪਾਂ ਦੇ ਸਕਦੇ, ਹੈ ਨਾ। ਤੇ ਉਹ ਕਹਿੰਦੇ ਕਾਫੀ ਸਾਲ ਪਹਿਲਾਂ ਮੈਂ ਵੀ ਕਹਿੰਦੇ ਇੱਕ ਚੈਨਲ ਬਣਾਇਆ ਸੀਗਾ ਤੇ ਉਹਦੇ ਤੇ ਇੱਕ ਦੋ ਵੀਡੀਓ ਪਾਈਆਂ, ਕਾਫੀ ਚੱਲੀਆਂ। ਉਹ ਕਹਿੰਦੇ ਬਹੁਤ ਪੁਰਾਣੀ ਗੱਲ ਹੈ, ਕਾਫੀ ਸਾਲ ਪਹਿਲਾਂ, ਜਦੋਂ ਕਿ ਆਮ ਨਹੀਂ ਹੁੰਦੇ ਸੀ ਚੈਨਲ, ਹਨਾ। ਤੇ ਕਹਿੰਦੇ ਹੁਣ ਤਾਂ ਮੈਂ ਉਹਦਾ ਨਾਮ ਵੀ ਭੁੱਲ ਗਈ ਚੈਨਲ ਦਾ। ਚਲੋ ਜੇ ਉਹਨਾਂ ਦਾ ਚੈਨਲ ਚੱਲਦਾ ਹੁੰਦਾ ਤੇ ਉਹ ਆਪ ਨੂੰ ਆਪਾਂ ਨੂੰ ਅੱਛੀਆਂ ਅੱਛੀਆਂ ਰੈਮਡੀਜ਼ ਦੱਸਦੇ ਰਹਿੰਦੇ। ਚਲੋ ਮੈਂ ਹੁਣ ਤੁਹਾਡੇ ਤੱਕ ਪਹੁੰਚਾ ਦਿੰਦੀ ਹਾਂ, ਕਹਿੰਦੇ ਤੁਸੀਂ ਮੇਰੀ ਗੱਲ ਪਹੁੰਚਾਉਂਦੇ ਰਹੋ। ਤੇ ਲਓ ਜੀ, ਉਹ ਕਹਿੰਦੇ ਨਾ ਇੱਕ ਅਰਜਨ ਦੀ ਛਾਲ ਬਾਰੇ ਜਦੋਂ ਮੈਂ ਤੁਹਾਨੂੰ ਕਿਹਾ ਸੀ ਕਿ ਕਾਹਦੇ ਨਾਲ ਉਹਨਾਂ ਨੇ ਲੈਣ ਨੂੰ ਕਿਹਾ ਸੀ, ਮੈਂ ਹੁਣ ਤੁਹਾਨੂੰ ਅੱਜ ਕਲੀਅਰ ਕਰ ਦਿੰਦੀ ਹਾਂ। ਮੈਂ ਸਾਰਾ ਕੁਝ ਉਹਨਾਂ ਤੋਂ ਪੁੱਛਿਆ ਤੇ ਉਹ ਕਹਿੰਦੇ ਵੀ ਕੱਚੀ ਲੱਸੀ ਨਾਲ, ਵੀ ਜਿਵੇਂ ਦੁੱਧ ਡਬਲ ਪਾ ਲਿਆ, ਜਿਵੇਂ ਥੋੜਾ ਜਿਵੇਂ ਉਹਨਾਂ ਦੇ ਕਹਿਣ ਦਾ ਮਤਲਬ ਸੀਗਾ ਕਿ ਦੋ ਕੁ ਛਟਾਂਕਾਂ ਪਾਣੀ ਤੇ ਇੱਕ ਛਟਾਂਕ ਦੁੱਧ, ਜਿਵੇਂ ਆਪਾਂ ਕੱਚੀ ਲੱਸੀ ਬਣਾਉਂਦੇ ਹੁੰਦੇ, ਤੁਸੀਂ ਸਮਝਦੇ ਹੋ ਸਾਰੇ, ਗਰਮੀਆਂ 'ਚ ਆਪਾਂ ਕੱਚੀ ਲੱਸੀ ਬਣਾਉਂਦੇ ਹੁੰਦੇ ਆ, ਕਿਉਂਕਿ ਇਹ ਹੁੰਦਾ ਹੈਗਾ ਥੋੜਾ ਗਰਮ, ਹਨਾ, ਅਰਜਨ ਛਾਲ। ਤੇ ਉਹ ਕਹਿੰਦੇ ਵੀ ਕੱਚੀ ਲੱਸੀ ਨਾਲ ਲੈਣਾ ਇਹ। ਤੇ ਚਾਹੇ ਕਹਿੰਦੇ ਵੀ ਜਿਵੇਂ ਟੁਕੜਾ ਛੋਟਾ ਜਿਹਾ ਲੈ ਕੇ, ਇੱਕ ਮਨਦੀਪ ਭੈਣ ਨੇ ਚੰਡੀਗੜ੍ਹ ਤੋਂ, ਉਹਨਾਂ ਨੇ ਮੈਨੂੰ ਫੋਟੋ ਵੀ ਭੇਜੀ ਬਲਕਿ ਬਕਾਇਦਾ, ਉਹ ਕਹਿੰਦੇ ਵੀ ਅਸੀਂ ਸਾਬਤ ਲੈ ਆਉਣੇ ਆ ਤੇ ਛੋਟਾ ਜਿਹਾ ਟੁਕੜਾ ਜਿਵੇਂ ਆਪਾਂ ਇਲਾਇਚੀਆਂ ਵਗੈਰਾ ਪਾ ਲੈਂਦੇ ਆ ਚਾਹ 'ਚ ਵੀ, ਇਦਾਂ ਅਸੀਂ ਸਰਦੀਆਂ 'ਚ ਚਾਹ 'ਚ ਹੀ ਪਾ ਲੈਂਦੇ ਹੁੰਦੇ ਆ। ਕਹਿੰਦੇ ਮੇਰੀ ਪੱਚੀ ਸਾਲ ਦੀ ਲੱਗੀ ਹੋਈ ਗੋਲੀ ਇੱਕ ਮਹੀਨਾ ਹੋ ਗਿਆ ਕਹਿੰਦੇ ਹੁਣ ਬੰਦ ਹੋਈ ਹੋਈ ਨੂੰ, ਹਨਾ। ਤੇ ਚਲੋ ਭੈਣ ਕਹਿੰਦੇ ਵੀ ਤੁਸੀਂ ਇਦਾਂ ਕਰਕੇ ਕਰ ਲੈਣਾ ਵੀ ਕੱਚੀ ਲੱਸੀ ਨਾਲ ਹੀ ਲੈਣਾ, ਜਦੋਂ ਮਰਜ਼ੀ ਲੈ ਲਓ, ਇਹ ਨਹੀਂ ਹੈਗਾ ਕਿ ਤੁਸੀਂ ਰੋਟੀ ਤੋਂ ਪਹਿਲਾਂ ਰੋਟੀ ਤੋਂ ਬਾਅਦ, ਉਹ ਕਹਿੰਦੇ ਦਿਨ 'ਚ ਜਦੋਂ ਮਰਜ਼ੀ ਲੈ ਲਓ ਇੱਕ ਵਾਰੀ। ਤੇ ਉਹ ਕਹਿੰਦੇ ਵੀ ਮੈਂ ਤਾਂ ਇਦਾਂ ਕਰਦੀ ਆ ਵੀ ਜਿਵੇਂ ਦਸ ਦਿਨ ਲੈ ਲਿਆ, ਫਿਰ ਛੱਡ ਵੀ ਦਿੰਨੀ ਹੁੰਨੀ ਆ, ਜਦੋਂ ਮੈਨੂੰ ਮਹਿਸੂਸ ਜੇ ਹੁੰਦਾ ਕਿ ਫਿਰ ਬੀਪੀ ਵਗੈਰਾ ਦੀ ਕੁਝ ਥੋੜੀ ਬਹੁਤੀ ਟੈਨਸ਼ਨ ਨਾਲ ਕਦੇ ਹੋ ਜੇ, ਕਹਿੰਦੇ ਮੈਂ ਫਿਰ ਲੈ ਲੈਂਦੀ ਆ, ਮੈਨੂੰ ਤਾਂ ਕਹਿੰਦੇ ਦੋ ਚਾਰ ਦਿਨਾਂ 'ਚ ਹੀ ਫਰਕ ਪੈ ਜਾਂਦਾ, ਭੈਣ ਨੇ ਮੈਨੂੰ ਦੱਸਿਆ।
ਸੋ ਮੈਂ ਤੁਹਾਨੂੰ ਉਹਨਾਂ ਦਾ ਮੈਸੇਜ ਅੱਗੇ ਲਾ ਦਿੱਤਾ ਹੈਗਾ। ਤੇ ਬਾਕੀ ਕਹਿੰਦੇ ਆਪਾਂ ਨੂੰ ਆਪਣੇ ਸਰੀਰ ਦਾ ਪਤਾ ਹੀ ਹੁੰਦਾ, ਆਪਾਂ ਉਸ ਹਿਸਾਬ ਨਾਲ ਐਡਜਸਟ ਕਰਦੇ ਰਹਿੰਦੇ ਹਾਂ। ਤੇ ਕਹਿੰਦੇ ਤੇ ਮੇਰੇ ਤਾਂ ਕਹਿੰਦੇ ਬੱਚੇ ਵੀ, ਉਹਨਾਂ ਦੇ ਜਵਾਨ ਨੇ ਬੱਚੇ, ਉਹ ਕਹਿੰਦੇ ਮੇਰੇ ਤਾਂ ਬੱਚੇ ਵੀ ਕਹਿ ਦਿੰਦੇ ਨੇ ਵੀ ਮੰਮਾ ਹੁਣ ਤੁਹਾਡਾ ਬੀਪੀ ਲੱਗਦਾ ਤੁਹਾਨੂੰ ਵੀ ਜਿਵੇਂ ਘਬਰਾਹਟ ਜਿਹੀ ਹੋ ਰਹੀ ਆ ਤੇ ਤੁਸੀਂ ਅਰਜਨ ਛਾਲ ਲਓ, ਤੇ ਮੈਂ ਲੈ ਲੈਂਦੀ ਆ ਤੇ ਸੈੱਟ ਹੋ ਜਾਂਦੀ ਆ। ਸੋ ਜਿਹੜੇ ਮਨਦੀਪ ਭੈਣ ਨੇ ਉਹ ਕਹਿੰਦੇ ਵੀ ਮੈਂ ਛੋਟਾ ਜਿਹਾ ਪੀਸ, ਜਿਵੇਂ ਆਪਾਂ ਅਦਰਕ ਪਾ ਲੈਂਦੇ ਹਾਂ ਚਾਹ ਦੇ ਵਿੱਚ ਸਰਦੀਆਂ 'ਚ, ਉੱਦਾਂ ਕਹਿੰਦੇ ਮੈਂ ਇੱਕ ਪੀਸ ਸੁੱਟ ਦਿੰਦੀ ਹਾਂ ਵਿੱਚ, ਮੈਂ ਕਹਿੰਦੇ ਉਹਦੇ ਨਾਲ ਹੀ ਸੈੱਟ ਹੋ ਗਈ ਤੇ ਹੁਣ ਕਹਿੰਦੇ ਮੈਨੂੰ ਕੋਈ ਕੋਲੈਸਟਰੋਲ ਤੇ ਕੋਈ ਮੈਨੂੰ ਬੀਪੀ ਨਹੀਂ ਹੈਗਾ। ਉਹ ਤਾਂ ਭੈਣ ਵਿਚਾਰੇ ਕਹਿੰਦੇ ਜੇ ਤੁਹਾਡੇ ਕੋਲੇ ਸੱਕ ਨਹੀਂ ਨਾ ਹੈਗਾ, ਉਹ ਸੱਕ ਜਿਹਾ ਹੁੰਦਾ ਕਹਿੰਦੇ ਉਹ ਸਾਡੇ ਕਹਿੰਦੇ ਲੱਗਿਆ ਹੋਇਆ ਅਰਜਨ ਛਾਲ ਉੱਥੋਂ ਮਿਲ ਜਾਂਦੀ ਹੈ, ਕਹਿੰਦੇ ਸਾਨੂੰ ਸੱਕ ਜਿਹਾ ਹੁੰਦਾ ਉਹ ਅਸੀਂ ਲਾਹ ਕੇ ਰੱਖ ਲੈਂਦੇ ਹਾਂ, ਜੇ ਤੁਹਾਡੇ ਇੱਥੇ ਕਹਿੰਦੇ ਨਹੀਂ ਮਿਲਦਾ ਮੈਂ ਭੇਜ ਦਿੰਦੀ ਹਾਂ। ਮੈਂ ਕਿਹਾ ਚਲ ਕੋਈ ਗੱਲ ਨਹੀਂ, ਉਹ ਤਾਂ ਪੰਸਾਰੀ ਦੇ ਮਿਲ ਜਾਂਦਾ। Thank you Mandeep ਭੈਣ, thank you so much. ਤੇ ਪੰਸਾਰੀ ਦੇ ਮਿਲ ਜਾਂਦਾ ਜੀ ਉਹ, ਤੇ ਤੁਸੀਂ ਅਰਜਨ ਛਾਲ ਕਹਿ ਕੇ ਲੈ ਲਿਓ, ਸਾਬਤ ਲਿਓ, ਠੀਕ ਹੈ, ਪਾਊਡਰ ਨਾ ਲਿਓ ਕਿਉਂਕਿ ਪਾਊਡਰ ਵੀ ਮਿਲ ਜਾਂਦਾ, ਪਤਾ ਨਹੀਂ ਹੁਣ ਪਾਊਡਰ ਦੇ ਵਿੱਚ ਕੀ ਹੋਊਗਾ। ਤੁਸੀਂ ਉਹਨੂੰ ਸਾਬਤ ਲੈ ਆਇਓ, ਤੁਸੀਂ ਉਹਨੂੰ ਕੁੱਟ ਸਕਦੇ ਹੋ ਜੇ ਤੁਸੀਂ ਪਾਊਡਰ ਬਣਾਉਣਾ, ਜੇ ਤੁਸੀਂ ਉੱਦਾਂ ਚਾਹ ਵਗੈਰਾ 'ਚ ਪਾ ਕੇ ਪੀਣਾ ਤਾਂ ਉੱਦਾਂ ਵੀ ਪੀ ਸਕਦੇ ਹੋ। ਤੇ ਲਓ ਜੀ, ਇਹ ਤਾਂ ਸੀਗੀ ਅਰਜਨ ਛਾਲ ਦੀ ਗੱਲ, ਬਹੁਤ ਬਹੁਤ ਵਧੀਆ ਚੀਜ਼ ਹੈਗੀ ਆ। ਉਹ ਜਸਵੰਤ ਭੈਣ ਕਹਿੰਦੇ, ਜਸਵਿੰਦਰ ਕੌਰ ਕਹਿੰਦੇ ਜੇ ਤੁਸੀਂ ਬੇਫਿਕਰ ਹੋ ਕੇ ਦੱਸੋ ਤੇ ਭੈਣਾਂ ਬੇਫਿਕਰ ਹੋ ਕੇ ਲੈਣ, ਕੋਈ ਪ੍ਰੋਬਲਮ ਨਹੀਂ ਆਉਂਦੀ, ਕੋਈ ਸਾਈਡ ਇਫੈਕਟ ਨਹੀਂ ਆਉਂਦਾ। ਮੈਂ ਨਾ ਉਹਨਾਂ ਦੀਆਂ ਗੱਲਾਂ ਸੁਣ ਕੇ ਮੈਨੂੰ ਮੈਂ ਵੀ ਮਹਿਸੂਸ ਕਰ ਰਹੀ ਸੀ ਕਿ ਆਪਾਂ ਨਾ ਬੀਪੀ ਦੀ ਗੋਲੀ ਲੈ ਰਹੇ ਹਾਂ। ਇੱਕ ਹੋਰ ਭੈਣ ਦਾ ਮੈਨੂੰ ਆਇਆ ਸੀਗਾ, ਉਹ ਆਪਣੇ ਇਨ ਟੱਚ ਹੈਗੇ ਨੇ ਭੈਣ, ਉਹ ਕਹਿੰਦੇ ਵੀ ਇਹ ਗਰਮ ਹੁੰਦਾ ਹੈ, ਵੀ ਸਾਡੇ ਕਿਸੇ ਨੇ ਲਿਆ ਸੀਗਾ, ਟੀਚਰ ਹੋਣਗੇ ਸ਼ਾਇਦ, ਭੈਣ ਕਹਿੰਦੇ ਮੇਰੇ ਕੁਲੀਗ ਨੇ ਲਿਆ ਸੀ, ਉਹਨਾਂ ਨੂੰ ਮਤਲਬ ਗਰਮ ਸੀਗਾ ਇਹ ਉਹਨਾਂ ਲਈ, ਹੈ ਨਾ। ਤੇ ਉਹ ਚਲੋ ਉਹਨਾਂ ਦੀ ਗੱਲ ਵੀ ਜਦੋਂ ਮੈਨੂੰ ਜਸਵਿੰਦਰ ਭੈਣ ਨਾਲ ਮੇਰੀ ਗੱਲ ਹੋਈ ਫਿਰ ਮੈਂ ਸਮਝ ਗਈ ਵੀ ਜਦੋਂ ਉਹ ਕਹਿੰਦੇ ਵੀ ਕੱਚੀ ਲੱਸੀ ਨਾਲ ਲੈਂਦੇ ਆ ਤਾਂ ਠੀਕ ਹੈ, ਓਕੇ ਹੈ, ਹੈ ਨਾ, ਤਾਂ ਕੱਚੀ ਲੱਸੀ ਨਾਲ ਤੁਸੀਂ ਲੈ ਸਕਦੇ ਹੋ, ਜਾਂ ਜਿਵੇਂ ਚਾਹ ਦੇ ਵਿੱਚ ਮਨਦੀਪ ਨੇ ਕਿਹਾ ਉੱਦਾਂ ਲੈ ਸਕਦੇ ਹੋ, ਹੈ ਨਾ। ਕਿੰਨੀਆਂ ਭੈਣਾਂ ਦੇ ਨਾਮ ਮੈਂ ਤੁਹਾਨੂੰ ਬੋਲ ਦਿੱਤੇ ਨੇ, ਹੈ ਨਾ, ਮੇਰੀ ਕਿੰਨਿਆਂ ਨਾਲ ਗੱਲਬਾਤ ਹੋਈ। ਤੇ ਜਦੋਂ ਜਿੰਨਾ ਵੀ ਆਪਣੀ ਜ਼ਿਆਦਾ ਗੱਲਬਾਤ ਭੈਣਾਂ ਨਾਲ ਹੁੰਦੀ ਹੈ ਉਹਦੇ ਵਿੱਚੋਂ ਕੁਛ ਨਾ ਕੁਛ ਨਵਾਂ ਨਿਕਲ ਕੇ ਆਉਂਦਾ। ਸੋ ਚਾਹ ਵਾਲੀ ਗੱਲ ਵੀ ਮੈਨੂੰ ਸਹੀ ਲੱਗੀ, ਹੈ ਨਾ, ਇਹ ਜਸਵਿੰਦਰ ਭੈਣ ਨੇ ਵੀ ਕਿਹਾ, ਕਹਿੰਦੇ ਚਾਹ 'ਚ ਪਾ ਕੇ ਵੀ ਉੱਦਾਂ ਵੀ ਲੈ ਸਕਦੇ ਹੋ ਤੁਸੀਂ। ਤੇ ਲਓ ਜੀ, ਅੱਗੇ ਹੈਗੀ ਹੈ, ਤੁਸੀਂ ਇਹ ਸਰਦੀ ਸਰਦੀ ਇੱਦਾਂ ਲੈ ਲੈ ਸਕਦੇ ਹੋ ਤੇ ਕਦੇ ਤੁਹਾਨੂੰ ਲੱਗੇ ਕਿ ਹੁਣ ਜ਼ਰੂਰਤ ਨਹੀਂ ਹੈ, ਛੱਡ ਸਕਦੇ ਹੋ ਤੇ ਬੀਪੀ ਤੁਹਾਡਾ ਸੈੱਟ ਹੋ ਜਾਊਗਾ। ਇਹ ਰਾਮਬਾਣ ਨੁਸਖਾ ਜੀ, ਰਾਮਬਾਣ ਮੈਨੂੰ ਲੱਗਦਾ, ਹੈ ਨਾ। ਬੇਟਾ ਕਹਿੰਦਾ ਨਾ ਆਦੇਸ਼, ਕਹਿੰਦਾ ਮੰਮਾ ਇਹਦਾ, ਕਹਿੰਦੇ ਤੁਸੀਂ ਮੈਨੂੰ ਪੁੱਛ ਲੈਂਦੇ ਤਾਂ ਮੈਨੂੰ ਵੀ ਪਤਾ ਸੀਗਾ ਵੀ ਅਰਜਨ ਦੀ ਛਾਲ ਦੇ ਨਾਲ ਬੀਪੀ ਹੈ ਜਿਹੜਾ ਉਹ ਸੈੱਟ ਹੁੰਦਾ ਹੈਗਾ, ਤੇ ਮੈਂ ਕਿਹਾ ਵੀ ਮੈਨੂੰ ਨਹੀਂ ਸੀ ਪਤਾ। ਚਲੋ ਨੈਕਸਟ ਹੈਗੀ ਆ, ਇਹ ਤਾਂ ਤੁਹਾਨੂੰ ਗੱਲ ਕਲੀਅਰ ਹੋ ਗਈ ਹੋਣੀ ਹੈ। ਜੇ ਫਿਰ ਵੀ ਕੋਈ ਮਨ ਦੇ ਵਿੱਚ ਕੋਈ ਸ਼ੰਕਾ ਹੋਇਆ ਆਪਾਂ ਜਸਵਿੰਦਰ ਭੈਣ ਤੋਂ ਦੁਬਾਰਾ ਫੇਰ ਪੁੱਛ ਲਾਂਗੇ, ਹੈ ਨਾ, ਜੇ ਤੁਹਾਡੇ ਮਨ 'ਚ ਕੋਈ ਗੱਲ ਹੋਈ, ਕਿਉਂਕਿ ਇਹ ਨੁਸਖਾ ਮੇਰਾ ਨਹੀਂ ਹੈ, ਇਹ ਉਹਨਾਂ ਦਾ ਨੁਸਖਾ ਹੈਗਾ। ਮੈਂ ਤਾਂ ਸਿਰਫ ਇੱਕ ਮੀਡੀਆ ਵਾਇਆ ਮੀਡੀਆ ਆ ਰਿਹਾ ਤੁਹਾਡੇ ਕੋਲੇ, ਹੈ ਨਾ, ਮੇਰੇ ਥਰੂ ਆ ਰਿਹਾ ਬਸ। ਤੇ ਨੈਕਸਟ ਹੈ ਜੀ ਆਪਣਾ ਇੱਕ ਨੁਸਖਾ ਉਹਨਾਂ ਨੇ ਮੈਨੂੰ ਹੋਰ ਦਿੱਤਾ।
ਔਰ ਉਹ ਨੁਸਖਾ ਕਮਾਲ ਦਾ। ਵੈਸੇ ਅੱਜ ਕੱਲ੍ਹ ਸਾਰੀ ਦੁਨੀਆ ਦੇ ਜੋੜ ਦੁਖਦੇ ਆ, ਸਾਰੀ ਦੁਨੀਆ ਦੇ ਗੋਡੇ ਦੁਖਦੇ ਆ। ਜਿੰਨਾ ਵੀ ਭੈਣਾਂ ਦੇ ਦੁਖਦੇ ਹੈਗੇ ਨੇ, ਪਲੀਜ਼ ਨੋਟ ਕਰ ਲਿਓ, ਜ਼ਰੂਰ ਨੋਟ ਕਰਿਓ ਇਸ ਚੀਜ਼ ਨੂੰ। ਇਹ ਮੈਨੂੰ ਬਹੁਤ ਵਧੀਆ ਚੀਜ਼ ਲੱਗੀ। ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਵੀ ਕਿਸੇ ਹੋਰ ਦੀ ਗੱਲ ਦੱਸ ਰਹੇ ਸੀ, ਕਹਿੰਦੇ ਉਹਨਾਂ ਨੇ ਇਹ ਨੁਸਖਾ ਲਿਆ ਸੀ ਜਿਹੜਾ ਕਹਿੰਦੇ ਮੈਂ ਤੁਹਾਨੂੰ ਭੇਜਣ ਲੱਗੀ ਆ। ਕਹਿੰਦੇ ਉਹ ਕਹਿੰਦੇ ਵੀ ਚਾਰਾਂ ਦਿਨਾਂ ਦੇ ਵਿੱਚ ਮੇਰੇ ਗੋਡੇ ਬਿਲਕੁਲ ਠੀਕ ਹੋ ਗਏ। ਕਹਿੰਦੇ ਪੰਸਾਰੀ ਨੇ ਵੀ ਮੇਰੇ ਤੋਂ ਉਹ ਨੁਸਖਾ ਲਿਆ ਕਿ ਮੈਨੂੰ ਵੀ ਦੇ ਕੇ ਜਾਓ। ਲਓ ਜੀ, ਤੁਸੀਂ ਵੀ ਇਹ ਕਾਪੀ ਪੈਨ ਲੈ ਕੇ ਜ਼ਰੂਰ ਨੋਟ ਕਰ ਲਿਓ, ਕਿਉਂਕਿ ਚੀਜ਼ਾਂ ਕਈ ਹੈਗੀਆਂ ਨੇ। ਤੇ ਮੇਰਾ ਤਾਂ ਮਤਲਬ ਸਿਰਫ ਇਹ ਹੈ ਕਿ ਭੈਣਾਂ ਤੱਕ ਪੁੱਜਦੀ ਹੋ ਜੇ ਗੱਲ ਮੇਰੀ, ਤੇ ਜੇ ਕਿਸੇ ਨੂੰ ਪ੍ਰੋਬਲਮ ਹੈ ਉਹ ਸੋਲਵ ਹੋ ਜੇ, ਤਾਂ ਹੋ ਸਕਦਾ ਮਾੜਾ ਮੋਟਾ ਪੁੰਨ ਸਾਨੂੰ ਵੀ ਲੱਗ ਜੇ। ਠੀਕ ਹੈ ਜੀ। ਸੋ ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਭੈਣ ਦਾ ਨੁਸਖਾ। ਲਓ ਜੀ, ਸਾਰੀਆਂ ਭੈਣਾਂ ਪਲੀਜ਼ ਮੇਰੀ ਰਿਕੁਐਸਟ ਹੈ ਤੇ ਕਾਪੀ ਚੱਕ ਲਓ ਤੇ ਪੈਨ ਚੱਕ ਲਓ, ਠੀਕ ਹੈ। ਇਹੋ ਜਿਹੀ ਜਿਹੜੀਆਂ ਰੈਮਡੀਜ਼ ਹੈਗੀਆਂ ਨੇ ਉਹ ਭੈਣ ਕਹਿੰਦੇ ਮੈਂ ਤੁਹਾਨੂੰ ਭੇਜਦੀ ਰਹੂੰਗੀ। ਸੋ ਤੁਸੀਂ ਨੋਟ ਕਰੋ ਇਹਨੂੰ। ਇੱਕ ਤਾਂ ਉਹਨਾਂ ਨੇ ਲਿਖਿਆ ਹੈਗਾ ਵਾਵੜਿੰਗ, ਤੇ ਇੱਕ ਨੈਕਸਟ ਹੈਗਾ ਬਹੇੜੇ, ਫਿਰ ਹੈਗਾ ਸੁੰਡ, ਕਾਲੀ ਮਿਰਚ, ਮਗਾਂ। ਇਹ ਪੰਜੇ ਚੀਜ਼ਾਂ ਨੂੰ ਸਮ ਵਜਨ ਲੈ ਕੇ ਪਾਊਡਰ ਬਣਾ ਲਵੋ, ਯਾਨੀ ਇੱਕੋ ਇੱਕੋ ਜਿਹੀਆਂ ਲੈ ਕੇ ਉਹਦਾ ਪਾਊਡਰ ਬਣਾ ਲਓ। ਦੁਪਹਿਰ ਦੇ ਖਾਣੇ ਤੋਂ ਅੱਧਾ ਘੰਟਾ ਪਿੱਛੋਂ ਕੋਸੇ ਪਾਣੀ ਨਾਲ ਲਵੋ। ਠੀਕ ਹੈ ਜੀ। ਦੁਪਹਿਰ ਦਾ ਖਾਣਾ ਖਾਂਦੇ ਹੋ, ਉਸ ਤੋਂ ਬਾਅਦ ਅੱਧਾ ਘੰਟਾ ਬਾਅਦ ਕੋਸੇ ਪਾਣੀ ਨਾਲ ਲਵੋ। ਜੋੜਾਂ ਤੇ ਗੋਡਿਆਂ ਦਾ ਦਰਦ ਤਾਂ ਖਤਮ ਹੁੰਦਾ ਹੀ ਹੈ, ਨਾਲ ਵਜਨ ਵੀ ਘਟਦਾ ਹੈ। ਵੱਲੋਂ ਜਸਵਿੰਦਰ ਕੌਰ ਖਾਲਸਾ। ਆ ਲਓ ਜੀ, ਤੁਹਾਡੇ ਸਾਹਮਣੇ ਕਰ ਦਿੰਨੀ ਆ, ਜੇ ਕਿਸੇ ਨੂੰ ਨਹੀਂ ਯਕੀਨ ਆਉਂਦਾ ਕਿ ਮੈਨੂੰ ਮੈਸੇਜ ਕਿੱਥੋਂ ਆਇਆ। ਆ ਆਪਾਂ ਮੈਸੇਜ ਤੁਹਾਡੇ ਸਾਹਮਣੇ ਕਰਤਾ। ਨੀਚੇ ਉਹਨਾਂ ਨੇ ਨਾਮ ਵੀ ਲਿਖ ਕੇ ਭੇਜਿਆ ਤੇ ਮੇਰੀ ਉਹਨਾਂ ਨਾਲ ਮੈਸੇਜ ਤੇ ਵੀ ਕਾਫੀ ਗੱਲ ਹੋਈ ਹੈਗੀ ਹੈ, ਆਡੀਓ ਆਡੀਓ ਮੈਸੇਜ ਤੇ। ਮੈਂ ਉਸ ਤੋਂ ਬਾਅਦ ਲਿਖਿਆ, thank you ਭੈਣ ਜੀ, ਮੈਂ ਤੁਹਾਡਾ ਇਹ ਨੁਸਖਾ ਅੱਜ ਵਾਲੇ ਵਲੌਗ ਵਿੱਚ ਤੁਹਾਡਾ ਇਹ ਨੁਸਖਾ ਅੱਜ ਵਾਲੇ ਵਲੌਗ ਵਿੱਚ ਆਵੇਗਾ। ਤੇ ਉਸ ਤੋਂ ਬਾਅਦ ਜਿਹੜੀ ਮੇਰੀ ਉਹਨਾਂ ਨਾਲ ਗੱਲਬਾਤ ਹੋਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਹ ਤੁਹਾਡੇ ਵੀਡੀਓ ਵੇਖੀ ਤੇ ਤੁਸੀਂ ਉਹ ਨਾ ਪਾਣੀ ਤੇ ਦੁੱਧ ਨਾਲ ਦੱਸ ਰਹੇ ਹੋ ਅਰਜਨ ਸਾਲ। ਨਹੀਂ, ਇਹ ਨਾ ਕੱਚੀ ਲੱਸੀ ਜੀ, ਮਤਲਬ ਜਿਹੜਾ ਆਪਣਾ ਮਲਾਈ ਲਾਹੀ ਹੁੰਦੀ ਹੈ, ਸਪਰੇਟਾ ਦੁੱਧ ਹੁੰਦਾ, ਉਹ ਉਹਦੇ ਵਿੱਚ ਵੀ ਪਾਣੀ ਪਾ ਕੇ ਇੱਕ ਛਟਾਂਕ ਦੁੱਧ ਲੈ ਲਓ, ਦੋ ਛਟਾਂਕ ਪਾਣੀ ਪਾ ਲਓ ਤੇ ਉਹਦੇ ਨਾਲ ਲੈਣਾ। ਤੇ ਦੇਖੋ, ਮੈਂ ਉਹੀ ਜੀ ਨੁਸਖਾ ਦੱਸੂ ਤੁਹਾਨੂੰ ਜਿਹੜਾ ਮੈਂ ਆਪਣੀ ਬੋਡੀ 'ਤੇ ਅਪਲਾਈ ਕੀਤਾ। ਤੇ ਮੈਨੂੰ ਤਿੰਨ ਅਟੈਕ ਹੋ ਚੁੱਕੇ ਨੇ ਬੀ ਪੀ ਦੇ, ਇੰਨੇ ਜ਼ਬਰਦਸਤ ਵੀ ਬਸ। ਤੇ ਉਹ ਤੋਂ ਬਾਅਦ ਫਿਰ ਸਾਨੂੰ ਕਿਸੇ ਵੈਦ ਨੇ ਦੱਸਿਆ ਸੀਗਾ ਵੀ ਇੱਦਾਂ ਕਰਕੇ ਤੁਸੀਂ ਇਹ ਲਓ। ਤੇ ਬੇਟੇ ਦੀ ਹਾਰਟ ਬੀਟ ਵੱਧਦੀ ਸੀ, ਉਹ ਠੀਕ ਹੋ ਗਈ। ਤੇ ਮਤਲਬ ਤਿੰਨ ਤਿੰਨ ਸੌ ਤੱਕ ਵੀ ਉੱਪਰ ਤੱਕ ਜਿਨ੍ਹਾਂ ਦਾ ਬੀ ਪੀ ਜਾਂਦਾ ਸੀ, ਉਹ ਵੀ ਠੀਕ ਹੋ ਗਏ। ਦੇਖੋ, ਦੂਰ ਵਾਲਿਆਂ ਨੂੰ ਮੈਂ, ਕੋਈ ਰਿਸ਼ਤੇਦਾਰ ਦੂਰ ਆ ਜਾਂ ਕਿਵੇਂ ਆ, ਉਹਨਾਂ ਨੂੰ ਜਾਂ ਕੋਈ ਜਾਣ ਪਛਾਣ ਉਹਨਾਂ ਨੂੰ ਮੈਂ ਫੋਨ 'ਤੇ ਦੱਸ ਦਿੰਦੀ ਹੁੰਦੀ ਵੀ ਆਹ ਲਓ। ਅਸੀਂ ਨੇੜੇ ਵਾਲਿਆਂ ਨੂੰ ਮੈਂ ਪਿੰਡ ਵਾਲਿਆਂ ਨੂੰ ਦੇ ਵੀ ਦਿੰਦੀ ਹੁੰਦੀ ਹਾਂ। ਤੇ ਇਵੇਂ ਦੇ ਵਿੱਚ ਗਏ, ਉੱਥੇ ਦੋ ਵਿਚਾਰੇ ਤੇ ਹੈਗੇ ਸੀ ਜ਼ਿਮੀਂਦਾਰ ਜੀ। ਉਹ ਬੇਟੀ ਵੀ ਨਾ ਇੱਦਾਂ ਬਹੁਤ ਉਹ ਕਰਦੀ ਹੈ ਕੇਅਰ, ਕਹਿੰਦੀ ਮੰਮਾ ਉਹਨਾਂ ਨੂੰ ਕੁਛ ਨਾ ਪਤਾ, ਕੋਈ ਨਾ ਦੱਸੇ। ਕਹਿੰਦੀ ਮੈਂ ਉਹਨਾਂ ਨੂੰ ਡਾਕਟਰ ਕੋਲ ਲੈ ਕੇ ਗਈ, ਚੈੱਕਅਪ ਕਰਾਈ ਉਹਨਾਂ ਦੀ, ਆਪਣੇ ਪਾਪਾ ਨੂੰ ਲੈ ਕੇ ਗਈ ਸੀ ਉਹ। ਤੇ ਚਲੋ ਕਹਿੰਦੇ, ਉਹ ਕਹਿੰਦੇ ਵੀ ਸਾਡਾ ਬੀ ਪੀ ਬਹੁਤ ਵੱਧਦਾ, ਕਿਤੋਂ ਰਾਜ ਹੀ ਨਹੀਂ ਹੁੰਦਾ। ਮੈਂ ਕਿਹਾ ਤੁਸੀਂ ਉਹਨਾਂ ਨੂੰ ਅਰਜਨ ਸਾਹਿਬ ਦੱਸਣਾ ਸੀ, ਕਹਿੰਦੇ ਅਸੀਂ ਤਾਂ ਭੁੱਲ ਗਏ। ਕੁਦਰਤੋਂ ਹੀ ਉਹ ਸਾਡੀ ਗੱਡੀ ਦੇ ਮੂਹਰੇ ਫੇਰ ਆ ਗਏ ਜਦੋਂ ਅਸੀਂ ਵਾਪਸੀ ਤੇ ਆ ਰਹੇ ਸੀ। ਅਸੀਂ ਰੁਕੇ, ਰੁਕ ਕੇ ਉਹਨਾਂ ਨੂੰ ਦੱਸਿਆ, ਫਿਰ ਉਹ ਕਹਿੰਦੇ ਆਹ ਤਾਂ ਤੁਸੀਂ ਬਾਹਲਾ ਵਧੀਆ ਦੱਸਤਾ ਸੀ। ਆਖਿਆ ਦੇਖੋ ਡਰੋ ਨਾ, ਮੈਂ ਖੁਦ ਲੈਂਦੀ ਹਾਂ। ਮੈਂ ਕਿਹਾ ਇਹ ਬੇਟਾ ਲੈਂਦਾ, ਮੈਂ ਲੈਂਦੀ ਹਾਂ। ਤੇ ਮੈਨੂੰ ਮਤਲਬ ਕਿ ਫੇਸ ਰੈੱਡ ਹੋ ਜਾਂਦਾ ਮੇਰਾ, ਸੇਕ ਨਿਕਲਣ ਲੱਗ ਜਾਂਦਾ। ਤੇ ਮੈਂ ਮਤਲਬ ਕਿ ਕੰਟੀਨਿਊ ਨਹੀਂ ਲੈਂਦੀ, ਜਦੋਂ ਜ਼ਿਆਦਾ ਔਖੀ ਹੁੰਦੀ ਹਾਂ ਨਾ ਉਦੋਂ ਚਾਰ ਪੰਜ ਦਿਨ ਲੈ ਕੇ ਛੱਡ ਦਿੰਦੀ ਹਾਂ। ਇੱਕ ਅੱਧੇ ਦਿਨ ਮੈਨੂੰ ਇੱਕ ਦੋ ਵਾਰ 'ਚ ਹੀ ਫਰਕ ਪੈ ਜਾਂਦਾ। ਜੇ ਜਦੋਂ ਇੰਨਾ ਹਾਈ ਹੋ ਜੇ ਨਾ, ਜਿਹਨੂੰ ਆਏ ਹੋਵੇ ਹੋਸਪਿਟਲਾਈਜ਼ ਹੋਸਪਿਟਲਾਈਜ਼ ਕਰਨਾ ਪਊਗਾ, ਉਹਨਾਂ ਨੂੰ ਵੀ ਤੀਜੇ ਚੌਥੇ ਡੰਗ 'ਚ ਫਾਇਦਾ ਹੋ ਜਾਂਦਾ, ਜਿਨ੍ਹਾਂ ਦਾ ਬਹੁਤ ਜ਼ਿਆਦਾ ਹਾਈ ਹੁੰਦਾ। ਤੁਸੀਂ ਬੇਫਿਕਰ ਹੋ ਕੇ ਦੱਸੋ, ਬੇਫਿਕਰ ਹੋ ਕੇ ਮੇਰੀਆਂ ਭੈਣਾਂ ਲੈਣ, ਕਿਸੇ ਤੋਂ ਭਰਾ ਲੈਣ, ਭੈਣਾਂ ਲੈਣ, ਕਿਸੇ ਤਰ੍ਹਾਂ ਦਾ ਇਹਦੇ ਵਿੱਚ ਡਰ ਨਹੀਂ। ਹਾਂ, ਕਈ ਵੈਦ ਕਾੜਾ ਕਹਿੰਦੇ ਨੇ ਬਣਾ ਕੇ ਲਓ। ਮੈਂ ਇੱਕ ਦਿਨ ਲਿਆ ਸੀ, ਲੇਕਿਨ ਮੈਨੂੰ ਕਾੜੇ ਦਾ ਹੋਰ ਵੱਧ ਗਿਆ ਮੇਰਾ ਬੀ ਪੀ, ਗਰਮੈਸ਼ ਕਰ ਗਿਆ। ਤੇ ਮੈਂ ਇਹਦਾ ਪਾਊਡਰ ਹੀ ਲੈਂਦੀ ਹਾਂ ਬਣਾ ਕੇ, ਲਾਲ ਜਿਹੇ ਰੰਗ ਦੇ, ਮਹਿਰੂਨ ਜਿਹੇ ਕਲਰ ਦੇ ਸੱਕ ਜਿਹੇ ਹੁੰਦੇ ਨੇ, ਪੰਸਾਰੀ ਤੋਂ ਮਿਲ ਜਾਂਦੇ ਨੇ, ਬਹੁਤ ਸਸਤਾ, ਵੀਹ ਕੁ ਰੁਪਈਆਂ ਦਾ ਕਿੰਨਾ ਬੜਾ ਆ ਜਾਂਦਾ। ਤੇ ਤੁਸੀਂ ਬੇਫਿਕਰ ਹੋ ਕੇ ਦੱਸੋ। ਠੀਕ ਆ ਜੀ, ਓਕੇ ਜੀ।
ਲਓ ਜੀ, ਹੁਣ ਤੁਸੀਂ ਆਪ ਹੀ ਸੁਣ ਲਿਆ। ਭੈਣ ਕਹਿੰਦੇ ਮੈਨੂੰ ਬੀਪੀ ਦੇ ਅਟੈਕ ਹੋ ਗਏ, ਬੀਪੀ ਬਹੁਤ ਜ਼ਿਆਦਾ ਵਧਿਆ, ਤਿੰਨ ਵਾਰ ਕਹਿੰਦੇ ਮੈਨੂੰ ਅਟੈਕ ਹੋ ਚੁੱਕੇ ਨੇ, ਪਰ ਉਸ ਤੋਂ ਬਾਅਦ ਕਹਿੰਦੇ ਕਿਸੇ ਨੇ ਮੈਨੂੰ ਅਰਜਨ ਛਾਲ ਦੱਸਿਆ। ਤੁਹਾਨੂੰ ਮੈਂ ਤਾਂ ਦੁਬਾਰਾ ਦੱਸ ਰਹੀ ਹਾਂ, ਸ਼ਾਇਦ ਕਈ ਵਾਰੀ ਸਮਝ ਨਹੀਂ ਆਉਂਦੀ। ਤੇ ਕਹਿੰਦੇ ਮੈਨੂੰ ਕਿਸੇ ਨੇ ਅਰਜਨ ਛਾਲ ਦੱਸਿਆ, ਉਸ ਤੋਂ ਬਾਅਦ ਮੈਨੂੰ ਪ੍ਰੋਬਲਮ ਨਹੀਂ ਆਈ। ਬੇਟੇ ਦੀ ਜਿਹੜੀ ਪਲਸ ਰੇਟ, ਹਾਰਟ ਬੀਟ ਸੀ ਬਹੁਤ ਜ਼ਿਆਦਾ ਵੱਧਦੀ ਸੀ, ਉਹ ਬਿਲਕੁਲ ਸਹੀ ਹੋ ਗਈ। ਮੈਂ ਲੈ ਰਹੀ ਹਾਂ, ਕਹਿੰਦੇ ਮੇਰਾ ਬੇਟਾ ਲੈ ਰਿਹਾ, ਕੋਈ ਪ੍ਰੋਬਲਮ ਨਹੀਂ ਹੈਗੀ, ਬੇਫਿਕਰ ਹੋ ਕੇ ਲੈ ਲਓ। ਹੁਣ ਤੁਹਾਨੂੰ ਯਕੀਨ ਆ ਗਿਆ ਹੋਣਾ, ਠੀਕ ਹੈ ਜੀ। ਕਈ ਵਾਰੀ ਅਗਲੇ ਨੂੰ ਲੱਗਦਾ ਕਿ ਪਤਾ ਨਹੀਂ ਆਪਦੇ ਵੱਲੋਂ ਹੀ ਕਹਿ ਰਹੇ ਨੇ, ਹਨਾ। ਸੋ ਤਾਂ ਕਰਕੇ ਮੈਂ ਤੁਹਾਨੂੰ ਉਹਨਾਂ ਦਾ ਆਡੀਓ ਮੈਸੇਜ ਜਿਹੜਾ ਸੁਣਾਇਆ, ਤੇ ਉਹਨਾਂ ਤੋਂ ਆਪਾਂ ਹੋਰ ਵੀ ਅਗਰ ਕੋਈ ਵੀ ਤੁਹਾਨੂੰ ਲੱਗੇ ਕਿ ਇੱਥੇ ਸਾਨੂੰ ਕੋਈ ਕਨਫਿਊਜ਼ਨ ਹੈ, ਤੁਸੀਂ ਮੇਰੇ ਨਾਲ ਗੱਲ ਕਰਿਓ ਤੇ ਆਪਾਂ ਭੈਣ ਤੋਂ ਪੁੱਛ ਲਾਂਗੇ, ਕਿਉਂਕਿ ਮੈਨੂੰ ਐ ਹੁੰਦਾ ਵੀ ਚਲੋ ਕਿਸੇ ਦਾ ਭਲਾ ਹੋ ਜਾਊਗਾ, ਹਨਾ। ਹੋਰ ਆਪਾਂ ਇਹਦੇ ਵਿੱਚੋਂ ਕੀ ਕੱਢਣਾ ਜੀ, ਵੀ ਚਲੋ ਕਿਸੇ ਦਾ ਫਾਇਦਾ ਹੋ ਜੂ। ਕਿਉਂਕਿ ਉਸ ਤੋਂ ਬਾਅਦ ਨਾ ਮੈਨੂੰ ਇੱਕ ਭੈਣ ਦਾ ਫੋਨ ਵੀ ਆਇਆ ਸੀ, ਕਹਿੰਦੇ ਜੀ ਮੇਰਾ ਤਾਂ ਬੀਪੀ ਦੋ ਸੌ ਵੀਹ ਢਾਈ ਸੌ ਤੱਕ ਚਲਿਆ ਜਾਂਦਾ, ਪਲੀਜ਼ ਮੈਨੂੰ ਜ਼ਰੂਰ ਦੱਸੋ ਪੁੱਛ ਕੇ, ਹਨਾ। ਤੇ ਹੋਰ ਵੀ ਬਥੇਰੀਆਂ ਭੈਣਾਂ ਹੋਣਗੀਆਂ, ਕਿਉਂਕਿ ਬੀਪੀ ਦੀ ਪ੍ਰੋਬਲਮ ਤਾਂ ਹਰ ਤੀਜੇ ਬੰਦੇ ਨੂੰ ਹੈ। ਤੇ ਬਾਕੀ ਜਿਹੜੀ ਆਪਾਂ ਗੱਲ ਕਰ ਰਹੇ ਸੀਗੇ ਗੋਡਿਆਂ ਵਾਲੀ, ਗੋਡਿਆਂ ਵਾਲਾ ਵੀ ਮੈਂ ਤੁਹਾਨੂੰ ਦੱਸਦੀ ਹਾਂ, ਉਹਨਾਂ ਦੇ ਮੈਸੇਜ ਮੈਨੂੰ ਸ਼ਾਇਦ ਇਹ ਵੀ ਆਏ ਹੋਣਗੇ ਦੋ ਮਿੰਟ। ਤੇ ਚਲੋ ਜਿਹੜੇ ਵੀ ਮੈਂ ਤੁਹਾਨੂੰ ਉਹਨਾਂ ਨੇ ਪੰਜ ਚੀਜ਼ਾਂ ਜੋ ਦੱਸੀਆਂ ਸੀ, ਉਹ ਕਹਿੰਦੇ ਇੱਕੋ ਜਿਹੀ ਮਾਤਰਾ ਦੇ ਵਿੱਚ ਲੈ ਕੇ ਉਹਨਾਂ ਦਾ ਪਾਊਡਰ ਬਣਾ ਕੇ ਦੁਪਹਿਰ ਦੇ ਖਾਣੇ ਤੋਂ ਅੱਧਾ ਘੰਟਾ ਬਾਅਦ ਤੁਸੀਂ ਲੈ ਲੈਣਾ ਕੋਸੇ ਪਾਣੀ ਨਾਲ, ਠੀਕ ਹੈ ਜੀ। ਤੇ ਕਿਸੇ ਨੂੰ ਕਹਿੰਦੇ ਇੰਨਾ ਜ਼ਿਆਦਾ ਫਰਕ ਪਿਆ ਗੋਡਿਆਂ ਨੂੰ, ਕਹਿੰਦੇ ਚਾਰਾਂ ਦਿਨਾਂ ਬਾਅਦ ਉਹ ਕਹਿੰਦੀ ਮੈਂ ਬਿਲਕੁਲ ਨੌ ਬਰਨਾ ਹੋ ਗਈ। ਸੋ ਭੈਣਾਂ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈਗੀ ਆ, ਜੇ ਰੱਬ ਕਰੇ ਚਲੋ ਤੁਹਾਨੂੰ ਨਾ ਹੋਵੇ, ਆਂਢ ਗੁਆਂਢ ਦੇ ਵਿੱਚ ਕਿਸੇ ਭੈਣ ਭਰਾ ਨੂੰ ਹੋਰ, ਹੈ ਨਾ, ਕਿਸੇ ਨੂੰ ਵੀ ਹੈਗੀ ਆ, ਤੁਸੀਂ ਅੱਗੇ ਜ਼ਰੂਰ ਦੱਸਿਓ।
ਲੈ ਕੇ ਤੇ ਫਿਰ ਰਿਜ਼ਲਟ ਜ਼ਰੂਰ ਜ਼ਰੂਰ ਸ਼ੇਅਰ ਕਰਿਓ ਇਹਦੇ ਨਾਲ, ਮੇਰੇ ਨਾਲ, ਹਨਾ। ਤੇ ਆਪਾਂ ਫਿਰ ਭੈਣ ਨੂੰ ਦੱਸਾਂਗੇ ਜ਼ਰੂਰ ਕਿ ਉਹਨਾਂ ਦਾ ਨੁਸਖਾ ਜਿਹੜਾ ਬਹੁਤ ਜ਼ਿਆਦਾ ਕਾਮਯਾਬ ਰਿਹਾ। ਸੋ ਇਹ ਸੀਗੇ ਭੈਣ ਦੇ ਨੁਸਖੇ। ਤੇ ਅਰਜਨ ਛਾਲ ਆ ਜਿਹੜੀ ਉਹ ਮਾੜੀ ਨਹੀਂ ਹੈਗੀ, ਅੱਛੀ ਚੀਜ਼ ਹੈਗੀ ਆ। ਤੇ ਅਗਲੀ ਗੱਲ ਜਿਹੜੀ ਮੈਂ ਕਰਨੀ ਸੀ, ਹਾਂ, ਇਹਦੇ ਸਾਈਡ ਇਫੈਕਟ ਨੂੰ ਲੈ ਕੇ ਭੈਣ ਕਹਿੰਦੇ ਕੋਈ ਸਾਈਡ ਇਫੈਕਟ ਨਹੀਂ ਹੈ, ਹਨਾ। ਤੁਸੀਂ ਆਪ ਹੀ ਸੁਣ ਲਿਆ ਕਿ ਸਾਰੀਆਂ ਭੈਣ ਭਰਾ ਤੁਸੀਂ ਬੇਫਿਕਰ ਹੋ ਕੇ ਲੈ ਸਕਦੇ ਹੋ। ਤੇ ਮੈਂ ਨਾ ਇੱਕ ਗੱਲ ਹੋਰ ਕਹਿੰਦੀ ਸੀਗੀ, ਅੱਗੇ ਵੀ ਮੈਂ ਇਹ ਗੱਲ ਕਰਦੀ ਹੁੰਨੀ ਆ ਕਿ ਆਪਾਂ ਦੇਖੋ ਡਾਕਟਰ ਤੋਂ ਦਵਾਈ ਲੈਂਦੇ ਆ, ਹੁਣ ਜਿਹੜੀ ਆਪਾਂ ਗੋਲੀ ਖਾਂਦੇ ਆ ਬੀਪੀ ਦੀ ਪੱਕੀ ਲੱਗੀ ਹੁੰਦੀ ਆ ਆਪਾਂ ਨੂੰ, ਹਨਾ, ਤੇ ਉਹਦੇ ਕਿਹੜਾ ਸਾਈਡ ਇਫੈਕਟ ਹੈ ਨਹੀਂ ਜੀ। ਹੌਲੀ ਹੌਲੀ ਕਰਦੇ ਉਹ ਕਿਡਨੀਆਂ ਤੇ ਇਫੈਕਟ ਕਰਨ ਲੱਗ ਜਾਂਦੀ ਹੈ, ਲੀਵਰ ਤੇ ਇਫੈਕਟ ਕਰਨ ਲੱਗ ਜਾਂਦੀ ਹੈ। ਪਰ ਅਸੀਂ ਗੋਲੀ ਲੈਣ ਲੱਗੇ ਇੱਕ ਸੈਕਿੰਡ ਲਾਉਣੇ ਆ, ਬਿਲਕੁਲ ਨਹੀਂ ਸੋਚਦੇ ਕਿ ਇਹਦਾ ਕੋਈ ਸਾਈਡ ਇਫੈਕਟ ਹੋਊਗਾ, ਹਨਾ। ਪਰ ਜਦੋਂ ਗੱਲ ਆਉਂਦੀ ਹੈਗੀ ਹੈ ਕਿਸੇ ਇਸ ਤਰ੍ਹਾਂ ਦੀ ਚੀਜ਼ ਤੇ, ਨੈਚੁਰਲ ਥਿੰਗ ਹੈ ਇਹ ਇੱਕ, ਹਨਾ, ਕੋਈ ਨੈਚੁਰਲ ਕੁਦਰਤੀ ਚੀਜ਼ ਜਿਹੜੀ ਆਪਾਂ ਲੈਂਦੇ ਹੈਗੇ ਆ, ਇਹ ਸਭ ਚੀਜ਼ਾਂ ਨੇ ਜਿਹੜੀਆਂ ਇਹ ਕੁਦਰਤ ਦੇ ਵਿੱਚ ਆਟੋਮੈਟਿਕਲੀ ਬਣੀਆਂ ਨੇ, ਇਹ ਦਰਖਤਾਂ ਤੋਂ ਬਣੀਆਂ ਹੋਈਆਂ ਨੇ ਆਹ ਚੀਜ਼ਾਂ। ਅਰਜਨ ਦੀ ਛਾਲ, ਅਰਜਨ ਦਾ ਇੱਕ ਦਰਖਤ ਹੁੰਦਾ ਹੈ ਨਾ, ਉਹਦੀ ਇੱਕ ਉਹਦਾ ਸੱਕ ਹੁੰਦਾ ਇਹ। ਤੇ ਇਹਨਾਂ ਚੀਜ਼ਾਂ ਨੂੰ ਲੈਂਦੇ ਅਸੀਂ ਕਿੰਨਾ ਡਰਦੇ ਹਾਂ ਵੀ ਪਤਾ ਨਹੀਂ ਸਾਨੂੰ ਕੀ ਹੋ ਜਾਊਗਾ। ਪਰ ਜਦੋਂ ਅਸੀਂ ਗੋਲੀਆਂ ਲੈਂਦੇ ਹਾਂ ਤੇ ਉਹ ਇੰਨੀਆਂ ਜ਼ਿਆਦਾ ਸਟਰੋਂਗ ਹੁੰਦੀਆਂ ਨੇ, ਉਹਦੇ ਤੋਂ ਅਸੀਂ ਜਮਾਂ ਨਹੀਂ ਡਰਦੇ, ਜਿਹੜੀ ਜਿਹੜੀਆਂ ਐਕਚੁਅਲੀ ਸਾਡੇ ਤੇ ਸਾਈਡ ਇਫੈਕਟ ਕਰਦੀਆਂ ਨੇ, ਉਹ ਲੈਣ ਤੋਂ ਨਹੀਂ ਅਸੀਂ ਡਰਦੇ। ਪਰ ਆਹ ਚੀਜ਼ਾਂ ਲੈਣ ਵੇਲੇ ਅਸੀਂ ਸੌ ਵਾਰੀ ਸੋਚਦੇ ਹਾਂ, ਜਦੋਂ ਕਿ ਓਨਾ ਨੁਕਸਾਨ ਇਹ ਚੀਜ਼ਾਂ ਨੇ ਨਹੀਂ ਕਰਨਾ ਜਿੰਨਾ ਨੁਕਸਾਨ ਤੁਹਾਡਾ ਗੋਲੀਆਂ ਨੇ ਕਰਨਾ ਹੈਗਾ। ਸੋ ਮੈਨੂੰ ਲੱਗਦਾ ਸਾਰੀਆਂ ਭੈਣਾਂ ਨੂੰ ਇਹ ਜ਼ਰੂਰ ਦੇਖਣਾ ਪਊਗਾ ਅਜਮਾ ਕੇ ਇੱਕ ਵਾਰ। ਕੋਈ ਗੱਲ ਨਹੀਂ ਆ, ਕੀ ਹੋ ਜਾਊਗਾ, ਕੀ ਨੁਕਸਾਨ ਕਰ ਦੂਗਾ ਇਹ। ਤੁਸੀਂ ਥੋੜ੍ਹਾ ਜਿਹਾ ਲਿਆ ਕੇ ਇੱਕ ਵਾਰੀ, ਜਿਵੇਂ ਭੈਣ ਨੇ ਦੱਸਿਆ ਵੀਹ ਕੁ ਰੁਪਏ ਦਾ ਖਾਸਾ ਬੜਾ ਆ ਜਾਂਦਾ, ਖਾਸਾ ਹੀ ਆ ਜਾਂਦਾ। ਸੋ ਉਹ ਲਿਆ ਕੇ ਤੁਸੀਂ ਚਾਹੇ ਤਾਂ ਪਾਊਡਰ ਬਣਾ ਲਓ, ਚਾਹੇ ਚਾਹ 'ਚ, ਜਿਵੇਂ ਭੈਣ ਕਹਿੰਦੇ ਵੀ ਮੈਂ ਤਾਂ ਪਾਊਡਰ ਹੀ ਲੈਂਦੀ ਆ। ਪਰ ਜਿਹੜੇ ਮਨਦੀਪ ਭੈਣ ਨੇ ਉਹ ਕਹਿੰਦੇ ਇੱਕ ਮਹੀਨੇ ਦੇ ਵਿੱਚ ਮੇਰੀ ਗੋਲੀ, ਮਹੀਨਾ ਹੋ ਗਿਆ ਕਹਿੰਦੇ ਮੈਂ ਗੋਲੀ ਨਹੀਂ ਲਈ ਹੈਗੀ, ਪੱਚੀ ਸਾਲ ਦੀ ਲੱਗੀ ਹੋਈ ਗੋਲੀ, ਕਹਿੰਦੇ ਮੈਂ ਬਸ ਚਾਹ 'ਚ ਪਾ ਕੇ ਲੈਂਦੀ ਹਾਂ ਤੇ ਬਿਲਕੁਲ ਮੈਂ ਠੀਕ ਹੈ। ਉਹਨਾਂ ਨੇ ਵੀ ਮੈਨੂੰ ਇਹੀ ਕਿਹਾ, ਉਹਨਾਂ ਨੇ ਤਾਂ ਨਾ ਭੈਣ ਨੇ ਮੈਨੂੰ ਫੋਟੋ ਵੀ ਭੇਜੀ। ਭੈਣਾਂ ਇੰਨਾ ਉਹ ਵਿਚਾਰੀਆਂ ਮਤਲਬ ਕਿ ਸੋਚਦੀਆਂ ਨੇ ਹਨਾ ਕਿ ਸਭ ਦੇ ਸਭ ਦਾ ਭਲਾ ਹੋਵੇ, ਤਾਂ ਉਹ ਕਹਿੰਦੀਆਂ ਨੇ ਕਿ ਅੱਗੇ ਸ਼ੇਅਰ ਕਰ ਦਿਆ ਕਰੋ ਤੁਸੀਂ ਸਾਡੀਆਂ ਗੱਲਾਂ ਬਾਤਾਂ। ਤੇ ਲਓ ਜੀ ਮੈਂ ਤੁਹਾਨੂੰ ਦੱਸਦੀ ਹਾਂ, ਮਨਦੀਪ ਭੈਣ ਦਾ ਚੰਡੀਗੜ੍ਹ ਤੋਂ ਨੇ ਉਹ, ਉਹਨਾਂ ਨੇ ਤਾਂ ਮੈਨੂੰ ਫੋਟੋ ਵੀ ਭੇਜੀ ਕਿ ਆਹ ਦੇਖੋ ਇੰਨਾ ਕੁ, ਆਹ ਲਓ, ਇਸ ਤਰ੍ਹਾਂ ਫੋਟੋ ਭੇਜੀ ਉਹਨਾਂ ਨੇ ਵੀ ਇਸ ਤਰ੍ਹਾਂ ਦਾ ਹੁੰਦਾ। ਆਹ ਜਿਹੜਾ ਛੋਟਾ ਜਿਹਾ ਪੀਸ ਨਹੀਂ ਹੈਗਾ ਆਹ, ਉਹਨਾਂ ਨੇ ਮੈਨੂੰ ਇੱਦਾਂ ਭੇਜੀ ਕਿ ਇਹ ਛੋਟਾ ਜਿਹਾ ਪੀਸ ਹੈ ਜਿਹੜਾ ਇੰਨਾ ਕੁ, ਕਹਿੰਦੇ ਚਾਹ 'ਚ ਜਿਵੇਂ ਅਦਰਕ ਪਾਉਣੇ ਹੁੰਦੇ ਆਪਾਂ, ਵੀ ਇੱਦਾਂ ਸਵੇਰੇ ਪਾ ਲਿਆ ਕਰੋ ਚਾਹ 'ਚ ਇੱਕ ਵਾਰੀ ਬਸ ਬਣਾ ਕੇ ਪੀ ਲਿਆ ਕਰੋ, ਠੀਕ ਹੈ। ਲਓ ਜੀ ਕਾਫੀ ਗੱਲਾਂ ਹੋ ਗਈਆਂ ਮੈਨੂੰ ਲੱਗਦਾ ਹੁਣ ਆਪਣੀਆਂ, ਤੇ ਹੁਣ ਆਪਾਂ ਵਲੌਗ ਦਾ ਇੱਥੇ ਹੀ ਐਂਡ ਕਰਾਂਗੇ ਤੇ ਫਿਰ ਮਿਲਾਂਗੇ ਹੋਰ ਵਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਤੁਸੀਂ ਜ਼ਰੂਰ ਇਹ ਰੈਮਡੀ ਹੈਗੀ ਹੈ ਜਿਹੜੀ ਬਣਾਉਣੀ ਹੈ, ਬਣਾ ਕੇ ਤਿਆਰ ਕਰਨੀ ਹੈਗੀ ਹੈ, ਨੋਟ ਕਰ ਲਿਓ ਹੁਣ ਕਾਪੀ ਤੇ ਸਾਰਾ ਕੁਛ। ਬਹੁਤ ਜ਼ਿਆਦਾ ਫਾਇਦੇਮੰਦ ਰਹੂਗੀ, ਮੈਨੂੰ ਲੱਗਦਾ ਕਿ ਬਹੁਤ ਜ਼ਿਆਦਾ ਫਾਇਦੇਮੰਦ ਰਹੂਗੀ ਤੁਹਾਡੇ ਲਈ। ਜ਼ਰੂਰ ਲਿਓ ਇਹ, ਲੈ ਕੇ ਤੇ ਰਿਜ਼ਲਟ ਜ਼ਰੂਰ ਸ਼ੇਅਰ ਕਰਿਓ। ਹਫਤਾ ਲੈ ਕੇ ਦੇਖੋ, ਹਫਤੇ 'ਚ ਹੀ ਪਤਾ ਲੱਗ ਜੂਗਾ ਜੋੜਾਂ ਦਾ, ਗੋਡਿਆਂ ਦਾ, ਹਨਾ, ਜੋ ਵੀ ਦਰਦ ਹੈਗਾ ਬਾਡੀ ਦੇ ਵਿੱਚ, ਬਾਡੀ ਪੇਨ ਹੁੰਦੇ ਨੇ, ਜੁਆਇੰਟ ਪੇਨ, ਉਹ ਉਹਦੇ ਤੋਂ ਤੁਹਾਨੂੰ ਕਿੰਨਾ ਸਾਰਾ ਰਾਹਤ ਮਿਲੂਗਾ ਉਹ ਜ਼ਰੂਰ ਦੱਸਿਓ। ਤੇ ਬਾਕੀ ਮੈਨੂੰ ਨਾ ਇੱਕ ਦੋ ਭੈਣਾਂ ਦੇ ਬਾਹਰੋਂ ਵੀ ਬੜੇ ਮੈਸੇਜ ਆਏ ਕੋਲੈਸਟਰੋਲ ਵਾਸਤੇ। ਸੋ ਜਿਹੜੀਆਂ ਭੈਣਾਂ ਦਾ ਕੋਲੈਸਟਰੋਲ ਵੱਧਦਾ ਉਹ ਅਰਜਨ ਦੀ ਛਾਲ ਦਾ ਪਾਊਡਰ ਜ਼ਰੂਰ ਲੈਣ, ਜ਼ਰੂਰ।
ਤੇ ਮੈਂ ਇੰਨਾ ਸਟ੍ਰੈਸਫੁਲੀ ਕਹਿ ਰਹੀ ਹਾਂ ਕਿ ਤੁਸੀਂ ਜ਼ਰੂਰ ਲਿਓ ਤੇ ਫਿਰ ਰਿਜ਼ਲਟ ਸ਼ੇਅਰ ਕਰਿਓ। ਠੀਕ ਹੈ ਜੀ, ਚਲੋ ਠੀਕ ਹੈ, ਮਿਲਦੇ ਆ ਫਿਰ ਆਪਾਂ ਹੋਰ ਵੀਡੀਓ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।